ਅਸੰਖ ਮੁਰ ਸੰਤ ਕੋਰ ਸੰਖ ਚੋਰ ਹਰਾਮ ਖੋਰ ਸੰਖ ਅਮਰ ਕਰ ਜਾਹੇ ਜੋਰ ਸੰਖ ਗਲ ਵੱਟ ਹਤਿਆ ਕਮਾਹੇ ਸੰਖ ਪਾਪੀ ਪਾਪ ਕਰ ਜਾਹੇ ਸੰਖ ਕੂੜਿਆਰ ਕੂੜੇ ਫਿਰਹੇ ਸੰਖ ਮਲੇਸ਼ ਮੰਗ ਲੇਸ਼ ਮਲ ਭਾਖ ਖਾਹੇ ਸੰਖ ਸੰਖ ਕਰੀਏ ਭਾਰ ਨਾਨਕ ਗੀਤ ਕਹੇ ਵਿਚਾਰ। ਵਾਰਿਆ ਨ ਜਾਵੈ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਸੰਖ ਨਾਉ ਸੰਖ ਥਾਲ ਗਮ ਗਮ ਸੰਖ ਲੋਆ ਸੰਖ ਕਹੇ ਸਿਰ ਭਾਰ ਹੋਇ। ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੁਣ ਗਾਹ। ਅਖਰੀ ਲਿਖਣ ਬੋਲਣ ਬਾਣ ਅਖਰ ਸਿਰ ਸੰਜੋਗ ਵਸਵਾਨ ਜਿਨੇ ਲਿਖੇ ਤਿਸ ਸਿਰ ਨਾਹੀ। ਜੇ ਫਰਮਾਏ ਤਿਸ ਪਾਹੇ ਜਿਸਾ ਕੀਤਾ ਤਿਸੈ ਨਾਉ ਜਨ ਲਾਵੈ ਨਾਹੀ ਗੁਸਾਇ ਜਗਤ ਕਵਣ ਕਹਾ ਵਿਚਾਰ। ਵਾਰਿਆ ਨ ਜਾਵੈ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਭਈਆ ਹੱਥ ਕਰ ਦੇਹ ਪਾਨ ਕਾ ਪਕੜ ਸੋ ਫੇਹ ਮੁਦ ਪਲੀਤ ਕਪੜ ਹੋਏ ਗਏ ਸਾਬੂਣ ਵਰਿਆ ਹੋ ਧੋਏ ਧਰੀਆ ਨਾ ਕਹੋ ਪਾਪਾ ਕਾ ਸੰਗ ਹੋ ਭੂਤਾ ਨਾਮ ਕੈ ਰੰਗ ਤਨੀ ਪਾਪੀ ਆਤਮ ਨਾਹੀ ਕਰ ਕਰ ਕਰਨਾ ਵੇਖ ਲੈ ਜਾਹੋ ਆਪੇ ਵੀ ਆਪੇ ਹੀ ਕਰੋ ਨਾਨਕ ਹੁਕਮ ਨਾਹੀ ਜਾਹੋ। ਤੀਰਥ ਤਪ ਦਇਆ ਦਾਤ ਦਾਨ ਜੇ ਕੋ ਪਾਵੈ ਤਿਸ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਤੇਰਾ ਤੀਰਥ ਮਲ ਨਾਉ ਕਥਨ ਤੇਰੇ ਮੈਂ ਨਾਹੀ ਕੋਈ ਗਣ ਗਣ ਕੋ ਭਗਤ ਮਹੈ ਤੇ ਸਾਥ ਪਾਨ ਕਰਨਾ ਸਤ ਸੁਹਣ ਕਰਮ ਦਾ ਗਾਵੇ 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 ਕਮ ਗਮ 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 ਗਮ। ਵੇਦ ਪੇ ਸਭ ਤੀਰਥ ਵਾਰੇ ਪੁਰਾਣੇ ਪਾਪੇ ਕਰ ਜਗ ਗੁਣ ਜੋਤ ਪੁਰਾਣ ਸਤਵਾਰਾ ਸ੍ਰੀ ਗਿਆਨ ਵਿੱਚ ਮੋਹ ਮੋਹ ਦਾ ਸਭ ਫੀਤਾ ਸਤ ਜਾਣਾ ਨਾਨਕ ਆਖੈ ਸਭ ਕੋ ਆਖੈ ਸਭ ਸਿਆਣਾ। ਵੱਡਾ ਸਾਹਿਬ ਵੱਡੀ ਨਾਇ ਕੀਤਾ ਜਾਗੂ ਹੋਵੈ। ਨਾਨਕ ਜੀ ਕੋ ਆਪ ਆਪ ਜਾਣੈ ਕਿ ਗਿਆ ਨਾ ਸੋ ਹੈ ਪ੍ਰਭਾਵ ਪ੍ਰਧਾਨ ਮਾਥਾ ਆਗਾਸਾ ਆਕਾਸ ਸੁਰ ਸਵਰਗ ਧਾਰ ਥਕੇ ਵੇਦ ਕਹਿ ਲਖਵਾਕ ਸਹਿ ਅਠਾਰਹ ਗਿਆਨ ਕਤੇ ਕਰ ਸਲੋਕ ਭਾਗ ਲਿਖਾਹੇ ਕਦੇ ਲਿਖਾਹੇ ਨਾਮ। ਨਾਨਕ ਰਜਾ ਕੀ ਆਪ ਜਾਣੈ ਆਪ ਹੈ ਨਹੀਂ ਠਾਕ ਹੋਈ ਸਿਰਜਣਾ ਪਾਈ ਜਾਣੈ ਦਿਆ ਦਾ ਰਾਹ ਹੈ ਤਨ ਹੁਕਮ ਨਾ ਜਾਣੀਆ ਹੈ ਤਨ ਭਾਗ ਕਾਲ ਰਹਿ ਤੇ ਜਨਾਬ ਧਨ ਗੁਰੂ ਕੋ ਹੈ ਤੇ ਸਮਾਹ ਬੀਤ ਹੈ। ਅੰਤ ਨ ਸਿਫਤੀ ਕਹਿਣ ਨਾਨਕ ਅੰਦਰ ਕਰਨਾ ਦੇਣ ਨਾਨਕ ਅੰਦਰ ਵੇਖਣ ਸੁਣਨ ਨਾਨਕ ਅੰਦਰ ਜਪ ਗਿਆ ਮਰਨ ਨਾਨਕ ਅੰਦਰ ਮੋਟੇ ਕੀਤਾ ਕਾਰ ਅੰਦਰ ਮੋਟੇ ਪਾਰਾ ਵਾਰ ਅੰਦਰ ਕਾਰਨ ਦੇ ਬੋਲ ਜਾਹੇ ਬਾਗੇ ਅੰਦਰ ਮਾਈ ਜਾਹੇ ਅੰਤ ਨ ਜਾਣੈ ਕੋਈ ਕਹ ਕਦੇ ਕਹ ਕਹ ਵੱਡਾ ਸਾਹਿਬ ਸਾਹਿਬ ਜੋ ਤੁਮ ਨਾਮ ਦੂਜਾ ਹੋਵੇ ਕਰ ਸੋ ਜੇ ਕੋ ਜਾਣੈ ਸੋਏ। ਜੇ ਵੜੇ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਸ ਬਹੁਤ ਕਰਮ ਲਿਖਿਆ ਨ ਜਾਏ ਮਾੜਾ ਗਾ ਤੇ ਨਾ ਸਮਾਏ ਕਿਤੇ ਨਹੀਂ ਢੁੰਡ ਪਾਰ ਕਿਤੇ ਅਗੰਤ ਨਹੀਂ ਵਿਚਾਰ ਕਿਤੇ ਖਾਤ ਕਿਤੇ ਜਗਾਤ ਕਿਤੇ ਬਦਲਾ ਨਜ਼ਰ ਪਾਹੇ ਕਿਤੇ ਮੂਰਖ ਖਾਹੀ ਖਾਹੇ ਕਿਤੇ ਦੁਖ ਭੁਖ ਤਤ ਮਾਰੇ ਬੇਦਾਤ ਤੇਰੀ ਦਾਤਾਰ। ਬੰਦ ਖਲਾਸੀ ਖਾਣਾ ਹੋਏ ਹੋਰ ਆਖ ਨ ਸਕਾ ਕੋਈ ਜੇੜ ਸਾਇ ਕਾ ਆਖਣ ਪਾਏ ਉਹ ਜਾਣੈ ਜਦੀਆ ਮਾਹੇ ਖਾਏ ਆਪੇ ਜਾਣੈ ਆਪੇ ਦੇ ਆਖੇ ਸੋਈ ਤੇ ਗਈ ਕੇ ਲਿਖਣ ਪਤਰ ਸੇ ਤਪ ਸੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹੋ। ਅਮੁੱਲ ਗੁਣ ਅਮੁੱਲ ਗੁਣ ਅਮੁੱਲ ਵਪਾਰ ਮੁੱਲ ਵਪਾਰੀ ਮੁੱਲ ਭੰਡਾਰ ਮੁੱਲ ਆਵਹਿ ਮੁੱਲ ਲੈ ਜਾਹੇ ਮੁੱਲ ਭਾਇ ਮੁੱਲ ਸਮਾਹੇ ਮੁੱਲ ਧਰਮ ਅਮੁੱਲ ਦੀਬਾਨ ਮੁੱਲ ਕੁਲ ਮੁੱਲ ਪ੍ਰਵਾਹ ਪਰਵਾਨ ਮੁੱਲ ਬਰਸੀਨ ਮੁੱਲ ਦੇਹੀ ਸਭ ਮੁੱਲ ਨਿਸ਼ਾਨ ਮੁੱਲ ਕਰਮ ਮੁੱਲ ਫਰਮਾਨ। ਅਮੁੱਲ ਅਮੁੱਲ ਆਖਿਆ ਨ ਜਾਏ ਆਖ ਆਖ ਰਹਿ ਲਿਵ ਲਾਇਆ ਕਹੇ ਵੇਦ ਪਾਠ ਪੁਰਾਣਾ ਕਹੇ ਪੜੇ ਕਰਹਿ ਵਖਿਆਨ ਕਹੇ ਬਰਮ ਆਖਹਿ ਹਿੰਦ ਕਹੇ ਗੋਪੀ ਕਹੇ ਆਖਹਿ ਨਿੰਦਾ ਕਹੇ ਈਸ਼ਰ ਆਖਹਿ ਸਿੱਧ ਆਖਹਿ ਕੇਤੇ ਕੀਤੇ ਖੁਦ ਆਖਹਿ ਦਾਨਵ ਆਖਹਿ ਦੇਵ ਆਖਹਿ ਸੁਰ ਨਰ ਮੁਨਿ ਜਨ ਸੇਵ ਕੇਤੇ ਆਖਹਿ ਆਖਣ ਪਾਹੇ ਕੇਤੇ ਕਹਿ ਕਹਿ ਉਠ ਉਠ ਜਾਹੇ ਤੇ ਕਿਤੇ ਹੋਰ ਕਰੇ ਦਾਤ ਸਕੇ ਗਈ ਗਏ ਜੜ ਭਾਵੈ ਤੇਵ ਹੋਏ। ਨਾਨਕ ਜਾਣੈ ਸਾਈ ਆਖੇ ਜੇ ਕੋ ਆਖੈ ਬੋਲ ਵਿਕਾਰ ਦਾ ਲਿਖੀਆ ਦਰਗਾ ਵਾਰਾ ਗਾਵਾਰ ਸੋ ਕਰਕੇ ਹੈ ਸੋ ਕਰਕੇ ਹੈ ਜਿਤ ਹੈ ਵਰਤ ਸਮਾਲੇ ਵਾਜੇ ਨਾਦ ਅਨੇਕ ਸੰਖਾ ਕਿਤੇ ਰਾਵਣ ਹਾਰ ਕਿਤੇ ਰਾਮ ਕ੍ਰਿਸ਼ਨ ਕਹੀਆਂ ਕਹੀਆਂ ਨ ਕਿਤੇ ਜਾਣ ਹਾਰੇ ਗਾਹੇ ਆਠ ਪਾਨ ਬਾਣੀ ਦਾ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਕਿਤੇ ਪੁਰਖ ਜਾਣੇ ਹੈ ਧਰਮ ਜੀਤਾ ਧਰਮ ਜੀਤਾ ਰੇ ਗਾਵੇ ਈਸ਼ਰ ਬ੍ਰਹਮ ਸੋਹਣ ਸਜਾ ਸਵਾਰੇ। ਗਾਵਹਿ ਇੰਦਰ ਇੰਦਾਸਨ ਬੈਠੇ ਜੀ ਚਾਤਰ ਨਾਲੇ ਗਾਵਹਿ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰ ਸਾਧ ਵਿਕਾਰੇ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ ਗਾਵਹਿ ਮੋਹਣੀਆਂ ਮਨ ਮੋਹਨ ਸਰਗਾ ਮਛ ਪਇਆਲੇ। ਗਾਵਨ ਰਤਨ ਪਾਏ ਤੇਰੇ ਅਠਸਠ ਤੀਰਥ ਨਾਲੇ ਗਾਵਹਿ ਜੋਧ ਮਹਾਬਲ ਸੁਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਬਰਭੰਡਾ ਕਰ ਕਰ ਰਖੇ ਧਾਰੇ ਸੇ ਤੁਧਨਾ ਗਾਵਹਿ ਜੋ ਤੁਧ ਭਾਵਨ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਗਾਵਨ ਸੇਵਨ ਜਿਤ ਨਾਮ ਲਾਗੇ ਵਿਚਾਰੇ ਸੋਈ ਸੋ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨ ਮਾਇ ਜਿਨ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੇ ਹੁਕਮ ਨਾ ਕਰਨਾ ਜਾਈ ਸੋ ਬਾਦਸ਼ਾਹੋ ਸਾਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਕਰਮ ਪਤ ਝੋਲੀ ਧਿਆਨ ਕੇ ਕਰਹਿ ਵਿਭੂਤ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਕਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਸਹਿ ਦੇਸ ਆਦਿ ਅਨੀਲ ਅਨਾਦਿ ਅਨਹਦ ਜੁਗ ਜੁਗ ਏਕ ਵੇਸ ਭਗਤ ਗਿਆਨ ਦਇਆ ਭੰਡਾਰਨ ਘਟ ਘਟ ਵਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਵਰ ਸਾਧ ਸੰਜੋਗ ਵਿਜੋਗ ਦੁਇ ਕਾਰ ਚਲਾਵਹਿ ਲਿਖਿਆ ਵਹਿ ਭਾਗ ਆਦੇਸ ਸਹਿ ਦੇਸ ਆਦਿ ਅਨੀਲ ਅਨਾਦਿ ਅਨਹਦ ਜੁਗ ਜੁਗ ਏਕ ਵੇਸ ਏਕਾ ਨਾਇ ਜੁਗਤ ਵਿਆਈ ਤਨ ਚੇਲੇ ਪ੍ਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਈ ਦੀਬਾਣ। ਜੇ ਤਿਸ ਭਾਵੈ ਤਵੈ ਚਲਾਵੈ ਜੇ ਹੋਵੈ ਫਰਮਾਨ ਉਹ ਵਰਤੈ ਨਾਨਕ ਨ ਆਵੈ ਬਹੁਤਾ ਇਹੋ ਬਿਡਾਨ। ਆਦੇਸ ਸਹਿ ਆਦੇਸ ਆਦਿ ਅਨੀਲ ਅਨਾਦਿ ਅਨਹਦ ਜੁਗ ਜੁਗ ਏਕੋ ਵੇਸ। ਆਸਣ ਲੋਇ ਲੋਇ ਭੰਡਾਰ ਜੋ ਕਿਛ ਪਾਇ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਸਹਿ ਆਦੇਸ ਆਦਿ ਅਨੀਲ ਅਨਾਦਿ ਅਨਹਦ ਜੁਗ ਜੁਗ ਏਕੋ ਵੇਸ। ਦੂਜੀ ਭਾ ਲੱਖ ਹੋਹਿ ਲੱਖ ਹੋਵੈ ਲੱਖ ਵੀਸ ਲੱਖ ਲਗੇ ਅਠਾਸੀ ਹੈ ਏਕ ਨਾਮ ਜਗਦੀਸ਼। ਏਤ ਰਹੇ ਬਟ ਪਵੜੀਆ ਕਰੀਆ ਹੋਵੇ ਇੱਕੀਸ ਸੁਣ ਕੰਦਾ ਆਕਾਸ਼ ਕੇ ਕੀਤਾ ਆਈ ਰੀਸ। ਨਾਨਕ ਨਦਰੀ ਪਾਈ ਗਿਆ ਕੂੜੀ ਕੀੜਾ ਠੀਸ। ਆਸਨ ਜੋਰ ਚਿਤੈ ਨਹਿ ਜੋਰ ਜੋਰ ਨ ਮੰਗਣ ਦੇਣ ਨਾ ਜੋਰ ਜੋਰ ਹੰਸ ਜੋਰ ਨਾ ਜੀਵਨ ਮਰਨ ਨਹਿ ਜੋਰ ਜੋਰ ਨ ਰਾਜ ਮਾਲ ਮਨ ਸੋਰ। ਜੋਰ ਨ ਸੁਰਤੀ ਗਿਆਨ ਸੋਹਣ ਜੋਰਾਂ ਜੁਗਤੀ ਛੁਟੈ ਸੰਸਾਰ ਜੇ ਸਤ ਜੋਰ ਕਰ ਵੇਖੈ ਸੋਇ ਨਾਨਕ ਉਤਮ ਨੀਚ ਨ ਕੋਈ ਰਾਤੀ ਰੁੱਤੀ ਛੇਤੀ ਵਾਰ ਕੌਣ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਰ ਤਿਸ ਵਿੱਚ ਜੀਅ ਜੁਗ ਜੁਗ ਰੰਗ ਤਿਨ ਕੇ ਨਾਮ ਅਨੇਕ ਅਨੰਤ। ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਥੈ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਤੋਇ ਨਿਸ਼ਾਨ ਗਤ ਪਕਾਈ ਉਥੈ ਪਾਏ ਨਾਨਕ ਦਇਆ ਜਾਪੈ ਜਾਏ ਧਰਮ ਖੰਡ ਕਹੇ ਧਰਮ ਗਿਆਨ ਖੰਡ ਕਾ ਖੋ ਕਰਮ ਕਿਤੇ ਪਉਣ ਪਾਣੀ ਵੈਸੰਤਰ ਕਿਤੇ ਬਾਰ ਮਹੇਸ਼ ਕਿਤੇ ਬਰਮੇ ਘਾੜਤ ਘੜੀਆ ਹੈ ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਰੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਗਲ ਦੇਸ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਾਨਵ ਮੁਨ ਕੇਤੇ ਕੇਤੇ ਰਤਨ ਸਮੁੰਦ ਕੇਤੇ ਖਾਣੇ ਕੇਤੇ ਬਾਣੀ ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ। ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਿਥੈ ਨਾਦ ਵਿਨੋਦ ਕੋਟ ਆਨੰਦ। ਸਰਮ ਖੰਡ ਕੀ ਬਾਣੀ ਰੂਪ ਤਿਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆ ਗੱਲਾ ਕਥੀਐ ਨਾ ਜਾਹੇ ਜੇ ਕੋ ਕਹੇ ਪਿਛੈ ਪਛਤਾਏ। ਤਿਥੈ ਘੜੀਐ ਸੁਰਤ ਮਤ ਮਨ ਬੁੱਧ ਤਿਥੈ ਘੜੀਐ ਸੁਰਤ ਤਿਥੈ ਕੇ ਸੁਧ। ਕਰਮ ਖੰਡ ਕੀ ਬਾਣੀ ਜੋਰ ਤਿਥੈ ਹੋਰ ਨਾ ਕੋਈ ਹੋਰ। ਤਿਥੈ ਜੋਰ ਮਹਾਬਲ ਸੂਰ ਕਰਮੇ ਰਾਮ ਰਵਿਆ ਭਰਪੂਰ। ਤਿਥੈ ਸੀਤੋ ਸੀਤਾ ਮਹਿਮਾ ਮਾਹੇ ਤਾ ਕੇ ਰੂਪ ਨ ਕਥਨੇ ਜਾਹੇ ਲਾਹੇ ਲਾਹੇ ਰਖਾ ਕੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ। ਤਿਥੈ ਭਗਤ ਵਸਹਿ ਕੇ ਜੋ ਕਹਿ ਆਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਿਹਾਲ। ਤਿਥੈ ਖੰਡ ਮੰਡਲ ਬ੍ਰਹਮੰਡ ਜੇ ਕੋ ਕਥੈ ਤਾ ਅੰਤ ਨਾ ਅੰਤ। ਤਿਥੈ ਲੋ ਲੋ ਆਕਾਰ ਜੁਗ ਜੁਗ ਹੁਕਮ ਇਕ ਵਰਤ ਵਿਕਾਰ। ਵੇਖੈ ਵਿਗਸੈ ਕਰ ਵਿਚਾਰ ਨਾਨਕ ਰਚਨਾ ਕਰੜਾ ਸਾਰ। ਜਾਤ ਪਹਾਰਾ ਧੀਰਜ ਸੁਨਿਆਰ ਹੋਵੈ ਨ ਮਾਤ ਵੇਦ ਹਥਿਆਰ ਭਉ ਖੰਨਾ ਅਗਨ ਪਤਲਾ ਭਾਂਡਾ।
ਭਾਵ ਅੰਮ੍ਰਿਤ ਤੁਧ ਭਾਗ ਘੜੀਐ ਸੱਚੀ ਸੱਚੀ ਟਕਸਾਲ, ਜਿਨ ਕਾ ਨਦਰ ਕਰਨੀ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਜੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੇ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ।
ਬਈ ਮੇਰੀ ਬੇਨਤੀ ਸੁਣੋ, ਅਰਦਾਸ ਹੋਣੀ ਹੈ, ਬਾਬਾ ਹਰਨਾਮ ਸਿੰਘ ਜੀ ਖਾਲਸਾ ਅਰਦਾਸ ਕਰਨਗੇ, ਉਸ ਤੋਂ ਬਾਅਦ ਕੰਡੇ ਦੀ ਰਸਮ ਅਦਾ ਹੋਣੀ ਹੈ। ਦੁਬਾਰੇ ਮੇਰੀ ਗੱਲ ਸੁਣੋ ਸਾਰੇ, ਪਹਿਲਾਂ ਅਰਦਾਸ ਹੋਣੀ ਹੈ, ਅਰਦਾਸ ਤੋਂ ਬਾਅਦ ਕੰਡੇ ਦੀ ਰਸਮ ਅਦਾ ਹੋਣੀ ਹੈ। ਮੈਂ ਜਿਹੜੇ ਬੰਦਿਆਂ ਦਾ, ਜਿਹੜੇ ਆਗੂਆਂ ਦਾ ਨਾਮ ਲਊਂਗਾ ਉਹ ਸਟੇਜ ਤੇ ਖੜਨਗੇ, ਉਹ ਤੋਂ ਬਿਨਾਂ ਸਾਰੇ ਬੰਦੇ ਸਟੇਜ ਦੇ ਆਲੇ ਦੁਆਲੇ ਥੱਲੇ ਚਲੇ ਜਾਓ। ਸਭ ਤੋਂ ਪਹਿਲੀ ਬੇਨਤੀ, ਬਾਬਾ ਸਰਬਜੋਤ ਸਿੰਘ ਬੇਦੀ ਸਟੇਜ ਤੇ ਖੜਨਗੇ, ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਉਹ ਸਟੇਜ ਤੇ ਖੜਨਗੇ। ਬਾਕੀ ਉੱਤਰਨੇ ਸ਼ੁਰੂ ਹੋਵੋ। ਅੱਗੇ ਦਮਦਮੀ ਟਕਸਾਲ ਦੇ ਮੁਖੀ, ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ। ਹਾਂਜੀ, ਸਾਰੇ ਟਰਸਟੀਆਂ ਨੂੰ ਬੇਨਤੀ ਹੈ, ਇੱਕ ਵਾਰੀ ਕਹਿੰਦੇ ਆਪਾਂ ਨੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਵਾਸਤੇ ਰਾਹੀਂ ਇੱਥੋਂ ਇੱਥੋਂ ਕਹਿੰਦੇ ਨੇ ਉਹ ਭੇਟ ਕਰਨੀ ਆ, ਉਹ ਆ ਜਾਓ। ਸੋ ਮੈਂ ਬੇਨਤੀ ਕਰ ਰਿਹਾ ਸੀ, ਤੀਜੇ ਸੰਤ ਬਾਬਾ ਲਖੀਰ ਸਿੰਘ ਜੀ, ਸੰਤ ਬਾਬਾ ਪਰਮਜੀਤ ਸਿੰਘ ਹੰਸਾਰੀ, ਸੰਤ ਬਾਬਾ ਨਰਿੰਦਰ ਸਿੰਘ ਜੀ, ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਬਲਦੇਵ ਸਿੰਘ ਜੀ ਔਰ ਭੋਲਾ ਸਾਹਿਬ ਵੱਲੋਂ ਰਾੜਾ ਸਾਹਿਬ ਦੇ ਸਾਡੇ ਬੜੇ ਵੱਡੇ ਸੇਵਾਦਾਰ ਨੇ ਬਾਬਾ ਅਮਰ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ ਆਏ ਨੇ? ਜੇ ਆਏ ਨੇ ਤਾਂ ਉਹਨਾਂ ਨੂੰ ਹਾਕ ਮਾਰੋ। ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਨੂੰ ਬੇਨਤੀ ਹੈ ਉਹ ਸਟੇਜ ਨਾਲ। ਬਾਕੀ ਸਾਰੀਆਂ ਹਸਤੀਆਂ ਬਈ ਹੁਣ ਤੁਸੀਂ ਨੋਟ ਕਰੋ, ਦੇਖੋ ਜੇ ਤੁਸੀਂ ਫਿਰ ਉਤਰੋਗੇ ਨਹੀਂ ਫਿਰ ਤੁਹਾਨੂੰ ਮੁਸ਼ਕਲ ਆਊਗੀ।
ਆਹ ਸਾਈਡ ਰਸਤਾ ਕਰਾ ਦਿਓ ਜੀ, ਆਹ ਰਸਤਾ ਦੇ ਦਿਓ ਜੀ, ਰਸਤਾ ਦੇ ਦਿਓ ਜੀ।
ਬਾਬਾ ਸਾਹਿਬ ਆਪਣੇ ਸਾਰੇ ਟਰੱਸਟੀਆਂ ਨੂੰ ਥੱਲੇ ਲਾਹੋ, ਤੁਸੀਂ ਸਾਰੇ ਟਰੱਸਟੀਆਂ ਥੱਲੇ ਲਾਹੋ, ਸਾਰੇ ਆਪਣੇ ਸੇਵਾਦਾਰਾਂ ਨੂੰ। ਆਪਾਂ ਫੇਰ ਦੂਜਿਆਂ ਨੂੰ ਕਹਿਣ ਦੇ ਹੱਕਦਾਰ ਆ।
ਪਹਿਲਾਂ ਸਾਰੇ ਰਾੜਾ ਸਾਹਿਬ ਦੇ ਟਰਸਟੀ ਔਰ ਸਾਰੇ ਸੇਵਾਦਾਰ, ਅਰਜਨ ਵੀਰ ਤੂੰ ਤੇ ਸਟੇਜ ਤੇ ਖੜਾ ਰਹਿ, ਬਾਕੀ ਸਾਰੇ ਬੰਦੇ ਥੱਲੇ ਉਤਰੋ, ਮੇਰੀ ਬੇਨਤੀ ਹੈ। ਇੱਕ ਬਾਬਾ ਜੀ ਦਾ ਭਰਾ, ਇੱਕ ਬਾਬਾ ਜੀ ਦਾ ਭਰਾ ਵੱਡਾ, ਉਹਨਾਂ ਨੇ ਇਸ ਰਸਮ ਵਿੱਚ ਲੱਗਣਾ। ਮੇਰੀ ਬੇਨਤੀ ਹੈ, ਦੁਬਾਰੇ ਫੇਰ ਬੇਨਤੀ ਸੁਣ ਲਓ, ਮੈਂ ਜਿਹਨਾਂ ਹਸਤੀਆਂ ਦੇ ਨਾਂ ਦਿੱਤੇ ਨੇ ਉਹ ਖੜ ਜਾਓ, ਬਾਕੀ ਦੀਆਂ ਸਾਰੀਆਂ ਸਤਿਕਾਰਤ ਹਸਤੀਆਂ ਥੱਲੇ ਚਲੇ ਜਾਓ। ਮੈਂ ਨਾਮ ਦਿੱਤਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ। ਮੈਂ ਦੇਖੋ ਹੁਣ ਮੇਰੇ ਕੰਨ 'ਚ ਕੋਈ ਗੱਲਾਂ ਨਾ ਕਰੋ, ਮੈਂ ਜਿੰਨੇ ਨਾਮ ਲਏ ਨੇ ਮੇਰੀ ਬੇਨਤੀ ਮੰਨ ਲਓ। ਤਰਨਜੀਤ ਬਾਬਾ ਜੀ ਆਪਣੇ ਸੇਵਾਦਾਰ ਨੂੰ ਥੱਲੇ ਲਾਹੋ ਸਾਰਿਆਂ ਨੂੰ, ਬਲਦੇਵ ਸਿੰਘ ਬੰਟੀ ਤੇ ਸਾਰਿਆਂ ਨੂੰ ਥੱਲੇ ਲਾ ਦਿਓ। ਬਾਬਾ ਜੀ ਟਕਸਾਲ ਵਾਲੇ ਬਾਕੀ ਬਾਬਾ ਹਰਨਾਮ ਸਾਹਿਬ ਦਾ ਬਿਨਾਂ ਸਾਰੇ ਬੰਦੇ ਥੱਲੇ ਚਲੇ ਜਾਓ। ਬਾਬਾ ਬਾਬਾ ਸੁਖਦੇਵ ਸਿੰਘ ਜੀ ਸਾਰਿਆਂ ਨੂੰ ਬਾਬਾ ਜੀ ਦਾ ਬਿਨਾਂ ਥੱਲੇ ਲੈ ਜਾਓ, ਲੈ ਜਾਓ, ਤੁਹਾਡੀ ਜ਼ਿੰਮੇਵਾਰੀ ਹੈ। ਹਾਂਜੀ, ਮੈਂ ਬੁਲਾ ਲਵਾਂ, ਮੈਂ ਬੁਲਾ ਲਵਾਂ ਜੀ। ਬਾਕੀ ਬੰਦੇ ਤਾਂ ਸਾਰੇ ਦੇਖੋ, ਮੇਰੀ ਬੇਨਤੀ ਹੈ, ਚਾਹੇ ਇੰਗਲੈਂਡ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਜਿੰਨੇ ਵੀ ਭਾਈ ਸਾਹਿਬ ਤੁਸੀਂ ਥੱਲੇ, ਕੋਈ ਨਹੀਂ, ਅਸੀਂ ਹੈਗੇ ਬਾਬਾ ਜੀ ਨਾਲ ਸੇਵਾਦਾਰ ਯਾਰ, ਹੱਥ ਉੱਠ ਗਈ। ਬਾਬਾ ਨਰਿੰਦਰ ਸਿੰਘ ਨਾਲ ਅਸੀਂ ਹੈਗੇ ਸੇਵਾਦਾਰ ਹੈ, ਤੁਸੀਂ ਥੱਲੇ ਖੜੋ, ਤੁਸੀਂ ਬੇਨਤੀ ਮੰਨੋ, ਥੱਲੇ ਖੜੋ, ਥੱਲੇ ਖੜੋ ਪਲੀਜ਼, ਮੇਰੀ ਬੇਨਤੀ ਆ। ਆ ਲਾਹੋ ਜੀ ਸਾਰਿਆਂ ਨੂੰ ਥੱਲੇ। ਬਾਬਾ ਅਮਰ ਸਿੰਘ ਜੀ ਤੇ ਬਾਬਾ ਬਲਦੇਵ ਸਿੰਘ ਬਿਨਾਂ ਰਾਣਾ ਸਾਹਿਬ ਦੇ ਸਾਰੇ ਟਰਸਟੀ, ਸਾਰੇ ਮੈਂਬਰ ਥੱਲੇ ਜਾਣ। ਸਾਰਿਆਂ ਨੂੰ ਮੇਰੀ ਬੇਨਤੀ ਹੱਥ ਬੰਨ੍ਹ ਕੇ, ਪਹਿਲਾਂ ਸਾਰੇ ਥੱਲੇ ਚਲੋ। ਦੇਖੋ ਇੱਥੇ ਆਪਣੇ ਹੁਣ ਕੁਝ ਨਹੀਂ ਕਰਨਾ, ਆਪਣਾ ਕੰਮ ਸਾਰਾ ਅਰਦਾਸ ਦੇ ਵਿੱਚ ਤੁਸੀਂ ਸ਼ਾਮਲ ਹੋਣਾ, ਤਾਂ ਅਰਦਾਸ ਹੋ ਕੇ ਥੱਲੇ ਜਾਓਗੇ। ਭਾਈ ਸਾਹਿਬ ਮੇਰੀ ਬੇਨਤੀ ਸੁਣੋ, ਤਾਂ ਅਰਦਾਸ ਆਰੰਭ ਹੋਣੇ ਜਦ ਤੁਸੀਂ ਥੱਲੇ ਜਾਓਗੇ, ਸਾਰੇ ਕਿਰਪਾ ਕਰਕੇ ਥੱਲੇ ਹੋ ਜਾਓ। ਬਾਬਾ ਜੀ ਤੁਸੀਂ ਅੱਗੇ ਆਏ ਜਾਂਦੇ, ਅਸੀਂ ਥੱਲੇ ਲਾਉਂਦੇ ਆ ਯਾਰ, ਫੜ ਕੇ ਥੱਲੇ ਲਾਓ ਇਹਨਾਂ ਨੂੰ ਸਾਰਿਆਂ ਨੂੰ। ਆਹ ਬੰਦੇ ਨੂੰ ਚਾਵਲਾ ਸਾਹਿਬ ਇਹਨਾਂ ਨੂੰ ਥੱਲੇ ਲਾਓ ਫੜ ਕੇ, ਨਾ ਥੱਲੇ ਲਾਓ, ਤੁਸੀਂ ਉੱਪਰ ਆਈ ਜਾਂਦੇ ਹੋ, ਹੱਥ ਟੁੱਟ ਗਈ। ਸਾਰੇ ਬੰਦੇ ਥੱਲੇ, ਸਾਰੇ ਥੱਲੇ ਖੜ ਜਾਓ ਪਲੀਜ਼, ਸਾਰੇ ਥੱਲੇ ਥੱਲੇ ਖੜ ਜਾਓ, ਥੱਲੇ ਵਾਲੇ ਪਾਸੇ। ਅਰਦਾਸ ਹੋ ਰਹੀ ਹੈ, ਸਾਰਿਆਂ ਨੂੰ ਮੇਰੀ ਬੇਨਤੀ ਹੈ, ਸਾਰੇ ਬੰਦੇ ਸਾਰੇ ਪਲੀਜ਼ ਥੱਲੇ ਚਲੋ, ਥੱਲੇ ਚਲੋ ਸਾਰੇ ਪਾਸੇ ਬੇਨਤੀ ਹੈ। ਸਾਰੀਆਂ ਹਸਤੀਆਂ ਥੱਲੇ ਚਲੋ, ਸਾਰੀਆਂ ਹਸਤੀਆਂ ਥੱਲੇ ਚਲੋ, ਅਰਦਾਸ ਹੋਣੀ ਹੈ। ਹੁਣ ਤੁਸੀਂ ਸਾਰੇ ਰਲ ਕੇ ਅਰਦਾਸ ਵਿੱਚ ਸ਼ਾਮਲ ਹੋਵੋ ਤਾਂ ਕਿ ਜਿਹੜੀ ਕੰਡੇ ਦੀ ਰਸਮ ਹੈ, ਕੋਈ ਬੰਦਾ ਕਿਸੇ ਪਾਸੇ ਚੜ੍ਹ ਨਹੀਂ ਦੇਣਾ ਜੀ। ਮੇਰੀ ਬੇਨਤੀ ਹੈ ਸਾਰੇ ਪਾਸੇ ਸੇਵਾਦਾਰਾਂ ਨੂੰ, ਜਗਜੀਤ ਕੋਈ ਬੰਦਾ ਉੱਪਰ ਨਾ ਚੜੇ ਹੁਣ ਦੁਬਾਰੇ, ਇਹ ਤੁਸੀਂ ਸਾਹਮਣੇ ਲਾ। ਸਾਰੇ ਆਪਾਂ ਰਲ ਕੇ ਅਰਦਾਸ ਦੇ ਸ਼ਾਮਲ ਹੋਈਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਜਸਪ੍ਰੀਤ ਸਿੰਘ ਜੀ ਕਰਨ ਸਰ, ਉਹਨਾਂ ਨੂੰ ਬੇਨਤੀ ਕਰੂੰ, ਉਹ ਵੀ ਨਾਲ ਰਹਿਣਗੇ। ਆਓ ਮੈਂ ਬੇਨਤੀ ਕਰਾਂ ਬਾਬਾ ਹਰਦਾਸ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਮਹਾਂਪੁਰਖਾਂ ਨੂੰ।
ਬਾਬਾ ਜੀ, ਇਹ ਨਹੀਂ, ਇਹ ਲੀਡ ਥੋੜੀ ਜਿਹੀ ਵੱਧ ਨਹੀਂ ਸਕਦੀ? ਉਹ ਲੀਡ ਵੱਧ ਜੂ, ਵਧਾਓ ਲੀਡ ਪਿੱਛੋਂ।
ਸਾਡੇ ਬੰਦੇ ਤਾਂ ਥੱਲੇ ਗਏ ਜੀ। ਦੇਖੋ ਬਾਬਾ ਜੀ ਹੈਗੇ ਆ, ਸਾਡੇ ਬੰਦੇ ਥੱਲੇ ਖੜੇ ਆ, ਦੇਖ ਲਓ ਰਾੜਾ ਸਾਹਿਬ ਵਾਲੇ ਥੱਲੇ ਖੜੇ ਆ, ਤੁਸੀਂ ਉੱਤੇ ਖੜੇ ਹੋ। ਦੇਖ ਲਓ ਜੀ ਤੁਹਾਡਾ ਧੱਕਾ।
ਮਹਾਰਾਜ ਚਲੋ, ਮਹਾਰਾਜ ਮੰਨ ਲਓ ਗੱਲ।
ਬੇਨਤੀ ਹੈ ਮਹਾਰਾਜ, ਤੁਹਾਡੇ ਕੋਲੇ ਦਾ ਬੰਦੂਕ ਆ ਜੀ, ਮੰਨ ਲਓ।
ਸਿੰਘ ਸਾਹਿਬ, ਬਾਬਾ ਜੀ, ਬਾਬਾ ਜੀ ਮੰਨ ਲਓ ਗੱਲ। ਬਾਬਾ ਜੀ
ਜਦੋਂ ਸੇਕ ਪਿਆ ਪਿੱਛੋਂ ਮੂਹਰੇ ਨੂੰ ਧੱਕਿਓ।
ਕੋਈ ਨ ਜਾਣ ਤੁਮਰਾ ਅੰਤ।
ਨਹੀਂ ਤੁਸੀਂ ਹੋ ਜਾਓ, ਆਦੇ ਪਿੱਛੇ ਖਾਲੀ ਕੋਈ ਇੱਥੇ ਕਿਹੜਾ ਤੁਹਾਨੂੰ ਧੱਕਾ ਪੈਣਾ, ਇੱਥੇ ਇੱਧਰ ਨੂੰ ਪੈਣਾ।
ਸਗਲ ਸਮਗਰੀ ਤੁਮਰੈ ਸੂਤਰ ਭਾ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਜਾਣੈ। ਵਾਹਿਗੁਰੂ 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 ਜੀ ਕਾ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਜੀ ਸਹਾਇ, ਅਰਜਨ ਅਰਜਨ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਧਰ ਦਰਦ ਦਾਵੈ ਧਾਏ। ਸਭ ਥਾਈ ਹੋਏ ਸਹਾਇ। ਸਾਹਿਬ ਦਸਵੇਂ ਪਾਤਸ਼ਾਹ ਦੋ ਜਹਾਨ ਵਾਲੀ, ਅੰਮ੍ਰਿਤ ਕੇ ਦਾਤੇ ਜੋਗੀ ਪ੍ਰੀਤਮ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਾਤਸ਼ਾਹ ਜੀ ਮਹਾਰਾਜ। ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਸਰੂਪ, ਤਖਤ ਚਬਰ ਛਤਰ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਵਨ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਪੰਜਾਂ ਤਖਤਾਂ, ਸਮੂਹ ਗੁਰਦੁਆਰਿਆਂ, ਗੁਰਧਾਮਾਂ, ਗੁਰ ਨਿਸ਼ਾਨਾਂ, ਜੋੜ ਮੇਲਿਆਂ, ਸਰੋਵਰਾਂ, ਸਮੂਹ ਹੱਟੀਆਂ ਜਪੀਆਂ ਤਪੀਆਂ ਸੰਤਾਂ ਭਗਤਾਂ ਸਿਦਕਵਾਨਾਂ, ਪੁਰਾਤਨ ਸਮੇਂ ਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਜੀ ਕੀ ਪਾਵਨ ਪਵਿੱਤਰ ਕਰਨੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ।
ਉੱਪਰ ਚੜ ਜਾਓ, ਚੜ ਕੇ ਖੜੋ ਗਾਹਾਂ ਤੁਸੀਂ ਇੱਧਰ ਸਾਈਡ ਤੇ, ਗਾਹਾਂ ਜਾਣੇ ਨਾ ਦੋ ਕਿਸੇ ਨੂੰ,
ਹੇ ਨਿਮਾਣਿਆਂ ਦੇ ਮਾਨ, ਨਿਓਟਿਆਂ ਕੀ ਓਟ, ਨਿਆਸਰਿਆਂ ਕੇ ਆਸਰੇ, ਹੇ ਪਤਿਤ ਪਾਵਨ ਭਗਤ ਬੱਛਲ ਦੀਨਾ ਬੰਧੂ।
ਜਾਂ ਖੜ ਜਾਓ, ਕੁਛ ਨਹੀਂ, ਖੜੇ ਰਹੋ।
ਹੇ ਪਰਮ ਪੂਜਨੀਕ ਪਰਮ ਪਿਤਾ ਅਕਾਲ ਪੁਰਖ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਅੰਤਰਜਾਮੀ ਜੋਤੀ ਸਰੂਪ ਮਹਾਰਾਜ ਸਾਹਿਬ ਜੀਓ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ ਮਹਾਰਾਜ। ਇਸ ਵਕਤ ਆਪ ਜੀ ਦੇ ਪਾਵਨ ਚਰਨਾਂ ਵਿਖੇ ਸਮੂਹ ਸੰਗਤਾਂ ਵੱਲੋਂ ਦੋਏ ਕਰ ਜੋੜ ਅਰਦਾਸ ਬੇਨਤੀ ਜੋਦਰੀ ਹੈ। ਆਪ ਜੀ ਦੇ ਦਰ ਘਰ ਦੇ ਸੇਵਕ ਗੁਰਮੁਖ ਜਨਮ ਸਵਾਰ ਦਰਗਹ ਚੱਲਿਆ, ਸੱਚੀ ਦਰਗਹ ਜਾਏ ਸੱਚਾ ਪਿੜ ਮੱਲਿਆ। ਸੇਵਕ ਕੀ ਓੜਕ ਲਿਵ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ ਦੇ ਮਹਾਵਾਕਾਂ ਨੂੰ ਸਫਲ ਕਰਦੇ ਹੋਏ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਮਹਾਂਪੁਰਖ ਸੰਤ ਬਾਬਾ ਬਲਜਿੰਦਰ ਸਿੰਘ ਜੀ ਸੱਚੇ ਪਾਤਸ਼ਾਹ ਜਿਤਨੀ ਆਪ ਜੀ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ, ਉਸ ਪੂੰਜੀ ਨੂੰ ਭੋਗਦੇ ਹੋਏ ਅਕਾਲ ਚਲਾਣਾ ਕਰ ਗਏ ਹਨ। ਇਹਨਾਂ ਦੇ ਸਰੀਰ ਦਾ ਇਸ ਵਕਤ ਸਤਿਗੁਰੂ ਜੀ ਸੰਸਕਾਰ ਕਰਨ ਵਾਸਤੇ ਉਹਨਾਂ ਦੇ ਪੰਜ ਭੌਤਿਕ ਸਰੀਰ ਨੂੰ ਅੰਗੀਠੇ ਵਿੱਚ ਰੱਖਿਆ ਗਿਆ ਹੈ ਔਰ ਅੰਗੀਠੇ ਦੀ ਤਿਆਰੀ ਕੀਤੀ ਗਈ ਹੈ। ਨਾਲ ਨਾਲ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਹੋਏ।